ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਗੁਰਦੀਪ ਸਿੰਘ ਚੱਲੂਪੁਰ ਖੈੜਾ ਦੇ ਵਾਸਤੇ। ਭਾਈ ਸਾਹਿਬ ਨੇ ਸਟੇਜ ਦੇ ਉੱਤੇ ਉੱਦਣ ਬਾਦਲਾਂ ਦੀ ਸਟੇਜ ਤੋਂ ਇਹ ਗੱਲ ਕਹੀ ਵੀ ਐਨ ਆਰ ਆਈ ਆ ਜਿਹੜੇ, ਉਹ ਮੇਰੇ ਨਾਲ ਬਹਿ ਕੇ ਗੱਲ ਕਰਨ। ਤੇਰੇ ਨਾਲ ਬਹਿ ਕੇ ਕੀ ਗੱਲ ਕਰਨੀ ਹੈ? ਤੂੰ ਜਿਹੜਾ ਪੱਖੋਕੇ ਵਾਲੇ ਭਾਈ ਸਾਹਿਬ ਹੋਣੀ ਆ, ਉਹਨਾਂ ਦੇ ਕੋਲੋਂ ਕਿੰਨੇ ਚੈੱਕ ਲਏ ਆ ਐਨ ਆਰ ਆਈਆਂ ਦੇ? ਤੂੰ ਇਹ ਗੱਲ ਦੱਸ, ਕਿੰਨੇ ਚੈੱਕ ਲਏ ਆ ਤੂੰ? ਆਮ ਹੀ ਉਹਨੇ ਉਹਨਾਂ ਨੇ ਉਹ ਚੈੱਕ ਵਾਇਰਲ ਵੀ ਕੀਤੇ ਆ, ਵੀਡੀਓ ਤੇਰੀਆਂ ਚੜਾਈਆਂ ਵਾ। ਫਿਰ ਵੀ ਯਾਰ ਤੂੰ ਬੰਦਾ ਐਡਾ ਕਿਰਤਘਣ ਕਿਉਂ ਹੋ ਗਿਆ? ਪੰਥ ਦਾ ਖਾ ਗਿਆ ਜੀ, ਪੰਥ ਦੇ ਬਰਖਲਾਫ ਹੋ ਗਿਆ ਵਾ। ਤੇਰੇ ਤੇ ਸੈਂਟਰ ਨੇ ਕਿਹੋ ਜਿਹਾ ਤੇਰੇ ਤੇ ਹੱਥ ਫੇਰਤਾ ਵਾ? ਤੈਨੂੰ ਕਿਹੜੀ ਉਹਨਾਂ ਵਿਭੂਤੀ ਦੇ ਦਿੱਤੀ ਆ ਵੀ ਜਿਹੜਾ ਇੰਨਾ ਸਿੱਖਾਂ ਦੇ ਬਰਖਲਾਫ ਹੋ ਗਿਆ ਤੂੰ? ਚਲੋ ਬੰਦੇ ਵੇਖਦੇ ਵੀ ਆ, ਬੰਦੇ ਝੁਕਦੇ ਵੀ ਆ, ਪਰ ਇੰਨੇ ਕਿਰਤਘਣ ਨਹੀਂ ਹੁੰਦੇ ਜਿੰਨਾ ਤੂੰ ਹੋ ਗਿਆ। ਤੂੰ ਇੱਕ ਪਾਸੇ ਤੇ ਕਹਿੰਦਾ ਮੈਂ ਸੈਂਤੀ ਸਾਲ ਪੈਂਤੀ ਸਾਲ ਜੇਲ੍ਹ ਕੱਟੀ ਹੋ ਤੇ ਸਾਨੂੰ ਤੇਰਾ ਸਾਰਾ ਪਤਾ ਜਿਹੜੇ ਤੂੰ ਕਾਰਨਾਮੇ ਕੀਤੇ ਆ, ਅਸੀਂ ਜਾਣਦੇ ਹਾਂ ਜਿੱਡੇ ਕੁ ਵੱਡੇ ਤੂੰ ਕਾਂਡ ਕੀਤੇ ਆ। ਚਲੋ ਫਿਰ ਵੀ ਅਸੀਂ ਤੇਰਾ ਬਹੁਤ ਸਤਿਕਾਰ ਕਰਦੇ ਹਾਂ, ਚੱਲ ਯਾਰ ਬੰਦੇ ਨੇ ਜੇਲ੍ਹ ਕੱਟੀ ਹੈ ਨਾਰਮਲ ਪਰਿਵਾਰ ਵਿੱਚ ਉੱਠ ਕੇ, ਪਰ ਤੂੰ ਇੰਨੀ ਜ਼ਿਆਦਾ ਕਿਰਤਘਣੀ ਦੇ ਉੱਤੇ ਆ ਗਿਆ, ਅਸੀਂ ਸੋਚ ਵੀ ਨਹੀਂ ਸਕਦੇ। ਜੇ ਇੱਕ ਪਾਸੇ ਲੋਕ ਸਾਰੇ ਜਿੰਨੇ ਲੋਕ ਆ ਇਹ ਕਹਿਣ ਡਏ ਆ ਵੀ ਜਿਹੜੀ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਆਰ ਐਸ ਐਸ ਦਾ ਹੋ ਗਿਆ, ਤੂੰ ਸ਼੍ਰੋਮਣੀ ਕਮੇਟੀ ਨੇ ਕਹਿੰਦਾ ਮੇਰੀ ਮਦਦ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਮਦਦ ਕੀਤੀ ਆ ਤੇ ਆਰ ਐਸ ਐਸ ਨੂੰ ਤੂੰ ਖੁਸ਼ ਕਰਨਾ ਚਾਹੁੰਦਾ। ਸੈਂਟਰ ਨੂੰ ਸਿੱਧਾ ਬਾਦਲਾਂ ਦੀ ਸਟੇਜ ਤੋਂ ਖਲੋ ਕੇ ਇਹ ਗੱਲ ਕਹਿੰਦਾ ਵਾਂ, ਜਦੋਂ ਗਿਆਰਾਂ ਐਮ ਪੀ ਬਣੇ ਉੱਨੀ ਸੌ ਉਣਾਨਵੇਂ ਦੇ ਵਿੱਚ, ਉਦੋਂ ਕਿਹੜਾ ਉਹਨਾਂ ਨੇ ਖਾਲਿਸਤਾਨ ਲੈ ਲਿਆ? ਉਦੋਂ ਇਹਨਾਂ ਨੇ ਤੁਹਾਡਾ ਸੈਂਟਰ ਦਾ ਕੱਖ ਨਹੀਂ ਵਿਗਾੜ ਸਕੇ। ਹੁਣ ਦੋ ਬਣੇ ਆ, ਇਹ ਦੋ ਸਾਡਾ ਕੀ ਵਿਗਾੜ ਲੈਣਗੇ? ਸੈਂਟ ਇੰਡੀਆ ਗੌਰਮੈਂਟ ਦਾ ਕੀ ਵਿਗਾੜ ਲੈਣਗੇ? ਭਾਈ ਸਾਹਿਬ ਜੀ, ਸਰਕਾਰ ਦੇ ਟੱਟੂ ਨਾ ਬਣੋ, ਸਰਕਾਰ ਦੀ ਚਮਚਾਗਿਰੀ ਨਾ ਕਰੋ ਤੇ ਚੰਗੇ ਰਹੋਗੇ। ਇਹ ਸਰਕਾਰਾਂ ਬੰਦੇ ਦੇ ਹੱਥ ਹੱਥ ਟੋਕੇ ਬਣਾ ਕੇ ਵਰਤਦੀਆਂ ਵਾ, ਬਾਅਦ 'ਚ ਵਰਤ ਕੇ ਸੁੱਟ ਦਿੰਦੀਆਂ ਵਾ। ਅੱਜ ਪਹਿਲਾਂ ਤੁਸੀਂ ਜੇ ਜੇ ਸਰਬਜੀਤ ਸਿੰਘ ਖਾਲਸਾ ਜੀ ਐਮ ਪੀ ਬਣ ਗਏ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮ ਪੀ ਬਣ ਗਏ ਆ, ਇਹ ਬੜੇ ਤੁਹਾਨੂੰ ਚੁੱਭਦੇ ਆ। ਉਹਨਾਂ ਨੇ ਬਾਨਵੇਂ ਐਮ ਐਲ ਏ ਬਣਾ ਲਏ ਆ, ਉਹ ਕਿਉਂ? ਉਹ ਸੈਂਟਰ ਨੇ ਭੇਜੇ ਬੰਦੇ, ਉਹ ਨਹੀਂ ਤੁਹਾਨੂੰ ਚੁੱਭੇ ਕਿਤੇ ਇੱਕ ਵੀ। ਤੇਰੇ ਤੇਰੇ ਇਲਾਕੇ ਦੇ ਵਿੱਚ, ਜੰਡਿਆਲੇ ਦੇ ਵਿੱਚ ਜਾਂ ਬਾਬਕ ਵਾਲੇ ਜਿਹੜੇ ਐਮ ਐਲ ਏ ਬਣੇ ਆ, ਉਹ ਨਹੀਂ ਤੈਨੂੰ ਚੁੱਭੇ। ਉਹਨਾਂ ਦਾ ਕੀ ਪੰਥ ਨੂੰ ਦੇਣ ਆ, ਕੀ ਪੰਜਾਬ ਦੀ ਦੇਣ ਆ ਉਹਨਾਂ ਨੂੰ, ਪੰਜਾਬ ਨੂੰ ਕੀ ਦੇਣ ਆ ਉਹਨਾਂ ਦੀ? ਉਹ ਤਾਂ ਤੈਨੂੰ ਚੁੱਭੇ ਨਹੀਂ। ਉਹ ਤੈਨੂੰ ਮਾਸਾ ਇੱਕ ਵਾਰੀ ਨਹੀਂ ਤੂੰ ਆਖਿਆ ਵੀ ਇਹਨਾਂ ਨੂੰ ਲੋਕਾਂ ਨੇ ਕਿਉਂ ਐਮ ਐਲ ਏ ਬਣਾ ਤਾ। ਅਤੇ ਜੇ ਇਹ ਅੰਮ੍ਰਿਤਪਾਲ ਸਿੰਘ ਹੋਣਾ ਨੇ ਉਹ ਪੰਥ ਵਾਸਤੇ ਕੁਰਬਾਨੀ ਕੀਤੀ ਆ, ਸਰਬਜੀਤ ਸਿੰਘ ਹੋਣਾ ਨੇ ਕੁਰਬਾਨੀ ਕੀਤੀ ਆ ਜੀ, ਉਹ ਪੰਥ ਨੇ ਉਹਨਾਂ ਦੀ ਝੋਲੀ ਦੇ ਵਿੱਚ ਐਮ ਪੀ ਦੀ ਸੀਟ ਪਾਤੀਆਂ, ਇਹ ਬੜੇ ਤੈਨੂੰ ਚੁੱਭਣ ਡੈ ਪਏ ਆ। ਇੰਨਾ ਜ਼ਿਆਦਾ ਸੈਂਟਰ ਦਾ ਚਮਚਾ ਨਾ ਬਣ, ਇਹ ਚਮਚਾਗਿਰੀ ਚੰਗੀ ਨਹੀਂ ਹੁੰਦੀ। ਤੈਨੂੰ ਅਸੀਂ ਫਿਰ ਬੇਨਤੀ ਕਰਦੇ ਹਾਂ, ਆਪਣੀ ਔਕਾਤ ਦੇ ਵਿੱਚ ਰਹੇਂਗਾ ਤਾਂ ਚੰਗਾ ਰਹੇਗਾ, ਨਹੀਂ ਤੇ ਤੂੰ ਆਪਣੇ ਪੋਤੜੇ ਆਪ ਫੁਲਾ ਕੇ ਤੇ ਇਹੋ ਜਿਹਾ ਇਹਨਾਂ ਨੇ ਤੈਨੂੰ ਇਹੋ ਜਿਹਾ ਕਰ ਦੇਣਾ, ਘਰ ਦਾ ਤੇ ਨਾ ਘਰ ਦਾ ਛੱਡਣਾ ਹੀ ਤੈਨੂੰ ਇਹਨਾਂ ਨੇ। ਤੇ ਬਹੁਤੀ ਗੱਲ ਹੈ, ਤੂੰ ਹੀ ਇਲੈਕਸ਼ਨ ਲੜ ਕੇ ਵੇਖ ਲਾ, ਸਤਾਈ ਦੇ ਵਿੱਚ ਆਉਣਾ, ਐਮ ਐਲ ਏ ਦੇ ਸ਼ੀਟ ਭਰ ਕੇ ਵੇਖ ਲਾ ਕਿੰਨੀਆਂ ਕੁ ਵੋਟਾਂ ਪੈਂਦੀਆਂ ਤੈਨੂੰ। ਤੈਨੂੰ ਤਾਂ ਕਿਸੇ ਨੇ ਪੁੱਛਦੇ ਤਾਂ ਹੈ ਨਹੀਂ ਤੈਨੂੰ ਕੋਈ। ਤੂੰ ਐਂ ਆਪਣੇ ਆਪ ਹੀ ਐਵੇਂ ਕਦੀ ਉਹਦੇ ਵਰਖਲਾਫ ਬੋਲਦਾ, ਕਦੀ ਉਹਦੇ ਬੋਲਦਾ, ਕਦੀ ਉਹਦੇ ਬੋਲਦਾ। ਸਿੱਧਾ ਸਿੱਧਾ ਸੈਂਟਰ ਨੂੰ ਤੂੰ ਕਹਿ ਕਹਿ ਤਾ ਉਦੋਂ ਸਟੇਜ ਦੇ ਉੱਤੋਂ, ਜੇ ਉੱਨੀ ਸੌ ਉਨਾਨਵੇਂ ਦੇ ਵਿੱਚ ਤੇਰਾਂ ਗਿਆਰਾਂ ਨੇ ਕੁਛ ਨਹੀਂ ਕੀਤਾ ਤੇ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ। ਭਾਈ ਸਾਹਿਬ ਜੀ, ਉਦੋਂ ਗੱਲ ਹੋਰ ਸੀ, ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਉਹਨਾਂ ਦੀ ਗੱਲ ਜਿਹੜੇ ਜਿਹੜੇ ਗਿਆਰਾਂ ਸੀ ਉਹਨਾਂ ਦੀ ਉੱਥੇ ਹੀ ਗੱਲ ਰਹਿ ਜਾਂਦੀ ਸੀ। ਅੱਜ ਗੱਲ ਜਦੋਂ ਅੰਮ੍ਰਿਤਪਾਲ ਹੋਣੀ ਭਾਵੇਂ ਦੋ ਹੀ ਆ, ਦੋ ਨਾ ਤੇਰਾਂ ਨਾਲੋਂ ਜ਼ਿਆਦਾ ਅਸਰ ਕਰਨ ਡਏ ਸਾਡੇ ਪੰਥਕ ਧਿਰਾਂ ਵਾਸਤੇ। ਪੰਥ ਦੇ ਜਿਹੜੇ ਸਟੱਪ ਬਣ ਡਏ ਆ, ਖਾਲਸਾ ਰਾਜ ਦੇ ਸਟੱਪ ਬਣ ਡਏ, ਉਹਦੇ ਵਾਸਤੇ ਦੋ ਜਿਹੜੇ ਉਹ ਗਿਆਰਾਂ ਨਾਲੋਂ ਜ਼ਿਆਦਾ ਕੰਮ ਕਰਨ ਡਏ। ਕਿਉਂ ਕਰਨ ਡਏ ਆ? ਅੱਜ ਇਹਨਾਂ ਦੀ ਗੱਲ ਯੂ ਐਨ ਓ ਦੇ ਵਿੱਚ, ਜਨੇਵਾ ਦੇ ਵਿੱਚ, ਯੂਨਾਈਟਿਡ ਨੇਸ਼ਨ ਦੇ ਵਿੱਚ ਜਾ ਕੇ, ਅਮਰੀਕਾ ਦੇ ਵਿੱਚ ਇਹਨਾਂ ਦੀ ਗੱਲ ਚੱਲਦੀ ਹੈ, ਜਨੇਵਾ ਦੇ ਵਿੱਚ ਇਹਨਾਂ ਦੀ ਗੱਲ ਚੱਲਦੀ ਆ। ਇਹ ਗੱਲ ਚੱਲੂਗੀ ਤੇ ਸਾਹੀ ਖਾਲਸਾ ਰਾਜ ਵੱਲ ਵਧਾਂਗੇ। ਪਰ ਤੁਸੀਂ ਕਹਿਣ ਡੇ ਦੋ ਕੁੱਖ ਨਹੀਂ ਵਿਗਾੜ ਸਕਦੇ, ਦੋਵਾਂ ਨੇ ਹੀ ਸਰਕਾਰ ਨੂੰ ਜਾਂ ਅਸੀਂ ਵਕਤ ਪਾਇਆ ਤੇ ਪਾਉਂਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਸੂਰਮੇ ਜਿਹੜੇ ਮੈਦਾਨ 'ਚ ਆਉਣਗੇ, ਤੇਰੇ ਵਰਗੇ ਬਕਵਾਸ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਤੂੰ ਆਪਣੀ ਜ਼ਬਾਨ ਨੂੰ ਕੰਟਰੋਲ 'ਤੇ ਰੱਖ, ਚੰਗਾ ਰਹੇਗਾ। ਜੇ ਤੂੰ ਜ਼ਿਆਦਾ ਬਕਵਾਸ ਕਰੇਗਾ ਤੇ ਬਾਦਲਾਂ ਦਾ ਆਪਣਾ ਕੁੱਖ ਨਹੀਂ ਰਿਹਾ ਤੇ ਤੇਰਾ ਵੀ ਕੱਖ ਨਹੀਂ ਉਹਨਾਂ ਨੇ ਛੱਡਣਾ। ਤੇ ਆਪਣੇ ਆਪ ਨੂੰ ਕੰਟਰੋਲ ਰੱਖ, ਇੰਨਾ ਹੀ ਤੈਨੂੰ ਸਮਝਾਉਂਦੇ ਹਾਂ। ਅਜੇ ਵੀ ਤੈਨੂੰ ਅਸੀਂ ਬੇਨਤੀ ਕਰਦੇ ਵੀ ਆਪਣੀ ਜ਼ਬਾਨ 'ਤੇ ਕੰਟਰੋਲ ਰੱਖ, ਚੰਗਾ ਰਹੇਗਾ, ਚੰਗਾ ਰਹੇਗਾ, ਚੰਗਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।